ਕਹਿੰਦੇ ਨੇ ਉਸ ਡਾਢੇ ਦੇ ਫੈਸਲੇ ਤੇ ਕਦੇ ਨਾਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਪ੍ਰਮਾਤਮਾ ਉਹ ਨਹੀਂ ਕਰਦਾ ਜੋ ਸਾਨੂੰ ਵਧੀਆ ਲੱਗਦਾ ਏ, ਸਗੋਂ ਉਹ ਕਰਦਾ ਏ ਜੋ ਸਾਡੇ ਲਈ ਵਧੀਆ ਹੋਵੇ। ਅੱਜ ਦੀ ਇਹ ਕਹਾਣੀ ਇੱਕ ਸੇਲ ਮੈਨੇਜਰ ਦੀ ਹੈ, ਕਿਉਂਕਿ ਪਿਛਲੇ ਢਾਈ ਤਿੰਨ ਸਾਲਾਂ ਤੋਂ ਇੱਕ ਕੰਪਨੀ 'ਚ ਨੌਕਰੀ ਕਰ ਰਿਹਾ ਸੀ। ਉਹ ਬੰਦਾ ਹਰ ਸ਼ੈ ਦੇ ਲਈ ਲੱਭ ਰੱਬ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਸੀ, ਕਿਉਂਕਿ ਉਹ ਮੰਨਦਾ ਸੀ ਉਸ ਦੀ ਨੌਕਰੀ ਰੱਬ ਦਾ ਮਿਹਰ ਸਦਕਾ ਹੀ ਲੱਗੀ ਹੈ। ਉਹ ਹਰ ਪਲ ਮਾਲਕ ਦਾ ਸ਼ੁਕਰਾਨਾ ਕਰਦਾ ਰਹਿੰਦਾ। ਘਰੋਂ ਨਿਕਲਦਾ, ਘਰ ਵਿੱਚ ਬਣੇ ਮੰਦਰ ਵਿੱਚ ਮੱਥਾ ਟੇਕਦਾ ਤੇ ਸ਼ੁਕਰਾਨਾ ਕਰਦਾ। ਜਦੋਂ ਕੰਮ ਤੋਂ ਘਰੇ ਆਉਂਦਾ ਤੇ ਉਦੋਂ ਵੀ ਇਸ ਤਰ੍ਹਾਂ ਹੀ ਕਰਦਾ। ਉਹ ਇੰਨਾ ਜ਼ਿਆਦਾ ਧਾਰਮਿਕ ਸੀ, ਉਹ ਹਰ ਚੀਜ਼ ਵਿੱਚ ਉਸ, ਉਸ ਡਾਢੇ ਦੀ ਕਿਰਪਾ ਹੀ ਮੰਗਦਾ ਸੀ। ਪਰ ਜੇਕਰ ਉਸ ਨਾਲ ਕੁਝ ਬੁਰਾ ਹੋ ਜਾਂਦਾ ਤਾਂ ਉਹ ਸੋਚਦਾ ਤੇ ਪਤਾ ਨਹੀਂ ਰੱਬ ਕੀ ਚਾਹੁੰਦਾ ਏ। ਢਾਈ ਤਿੰਨ ਸਾਲਾਂ ਵਿੱਚ ਇੱਕੋ ਕੰਪਨੀ ਵਿੱਚ ਨੌਕਰੀ ਕਰ ਰਿਹਾ ਸੀ, ਤਨਖਾਹ ਵੀ ਨਹੀਂ ਸੀ ਵਧੀ। ਉਹ ਮਨੋ ਮਨ ਹੀ ਸੋਚ ਰਿਹਾ ਸੀ ਤੇ ਆਪਣੀ ਨੌਕਰੀ ਹੀ ਬਦਲੇਗਾ। ਉਸ ਨੂੰ ਕਿਤੋਂ ਪਤਾ ਲੱਗਿਆ ਤੇ ਕਿਸੇ ਹੋਰ ਕੰਪਨੀ ਵਿੱਚ ਉਸ ਨੂੰ ਨੌਕਰੀ ਮਿਲ ਸਕਦੀ ਹੈ। ਉਸ ਦੀ ਕਿਸੇ ਨਾਲ ਇਸ ਫੋਨ 'ਤੇ ਗੱਲ ਵੀ ਹੋ ਚੁੱਕੀ ਸੀ ਤੇ ਫਾਈਨਲ ਇੰਟਰਵਿਊ ਕਾਲ ਲਈ ਵੇਟ ਕਰਨ ਲਈ ਵੀ ਕਿਹਾ ਗਿਆ ਸੀ। ਅਗਲੇ ਦਿਨ ਉਸ ਨੂੰ ਕਾਲ ਆਉਣ ਵਾਲੀ ਸੀ, ਪਰ ਉਸ ਨੂੰ ਕੋਈ ਸਮਾਂ ਨਹੀਂ ਦਿੱਤਾ ਗਿਆ ਸੀ ਤੇ ਕਦੋਂ ਉਸ ਨੂੰ ਫਾਈਨਲ ਕਾਲ ਆਵੇਗੀ। ਉਹ ਅੰਦਰ ਹੀ ਅੰਦਰ ਬੜਾ ਖੁਸ਼ ਸੀ ਤੇ ਉਸ ਦਾ ਇਸ ਕੰਪਨੀ ਤੋਂ ਖਹਿੜਾ ਛੁੱਟ ਜਾਵੇਗਾ। ਉਸ ਨੇ ਇਸ ਇੰਟਰਵਿਊ ਲਈ ਚੰਗੀ ਤਰ੍ਹਾਂ ਤਿਆਰੀ ਕਰ ਲਈ ਤੇ ਅਗਲੇ ਦਿਨ ਸਵੇਰੇ ਜਲਦੀ ਉੱਠਣ ਲਈ ਉਸਨੇ ਅਲਾਰਮ ਲਗਾ ਦਿੱਤਾ ਤਾਂ ਜੋ ਉਹ ਸਾਰਾ ਦਿਨ ਵਧੀਆ ਮਹਿਸੂਸ ਕਰ ਸਕੇ। ਪਰ ਅਗਲੀ ਸਵੇਰ ਜਦੋਂ ਅਲਾਰਮ ਵੱਜਿਆ ਤਾਂ ਉਸ ਨੂੰ ਉਹ ਅਲਾਰਮ ਸੁਣਾਈ ਨਹੀਂ ਦਿੱਤਾ। ਉਹ ਇੰਨੀ ਗੂੜ੍ਹੀ ਨੀਂਦ ਵਿੱਚ ਸੁੱਤਾ ਸੀ ਕਿ ਉਹ ਪਤਾ ਨਹੀਂ ਕਦੋਂ ਉਹ ਸਮਾਂ ਲੰਘ ਗਿਆ। ਉਸ ਦੀ ਅੱਖ ਖੁੱਲ੍ਹੀ ਤੇ ਦੇਖਿਆ ਤੇ ਸੂਰਜ ਚੜ੍ਹ ਚੁੱਕਿਆ ਸੀ। ਉਹ ਲੇਟ ਹੋ ਰਿਹਾ ਸੀ। ਉਸ ਨੂੰ ਆਪਣੇ ਆਪ 'ਤੇ ਗੁੱਸਾ ਆ ਰਿਹਾ ਸੀ ਕਿ ਉਸ ਨੂੰ ਪਤਾ ਕਿਉਂ ਨਹੀਂ ਲੱਗਿਆ ਕਦੋਂ ਅਲਾਰਮ ਵੱਜਿਆ ਤੇ ਵੱਜ ਵੱਜ ਕੇ ਬੰਦ ਵੀ ਹੋ ਗਿਆ। ਉਸ ਨੇ ਭੱਜ ਦੌੜ ਕੀਤੀ ਤੇ ਹਫੜਾ ਦਫੜੀ ਵਿੱਚ ਤਿਆਰ ਹੋ ਕੇ ਜਦੋਂ ਆਪਣਾ ਮੋਟਰਸਾਈਕਲ ਸਟਾਰਟ ਕੀਤਾ, ਟੱਕਰਾਂ ਮਾਰਨ ਦੇ ਬਾਵਜੂਦ ਵੀ ਮੋਟਰਸਾਈਕਲ ਸਟਾਰਟ ਨਹੀਂ ਹੋ ਪਾ ਰਿਹਾ। ਗੁੱਸੇ ਵਿੱਚ ਮੋਟਰਸਾਈਕਲ 'ਤੇ ਲੱਤ ਮਾਰੀ ਤੇ ਮੋਟਰਸਾਈਕਲ ਨੂੰ ਉੱਥੇ ਹੀ ਖੜ੍ਹਾ ਕਰਕੇ ਪੈਦਲ ਤੁਰ ਪਿਆ।
ਤੇ ਜਦੋਂ ਬਾਹਰ ਆਇਆ ਤੇ ਆਟੋ ਸੀ ਨਹੀਂ ਮਿਲ ਰਿਹਾ। ਕਾਫੀ ਸਾਰੀ ਉਡੀਕ ਕਰਨ ਤੋਂ ਬਾਅਦ ਇੱਕ ਆਟੋ ਮਿਲਿਆ। ਦਫ਼ਤਰ ਪਹੁੰਚਿਆ ਤੇ ਲੇਟ ਹੋ ਚੁੱਕਿਆ ਸੀ। ਜਿਵੇਂ ਕਿਵੇਂ ਉਹ ਉੱਥੇ ਕੰਮ ਵੀ ਕਰ ਰਿਹਾ ਸੀ ਤੇ ਅੰਦਰ ਹੀ ਅੰਦਰ ਉਹ ਅਕਸਤ ਸੀ ਤੇ ਕਦੋਂ ਉਹ ਇੰਟਰਵਿਊ ਲਈ ਕਾਲ ਆਵੇ ਤੇ ਇਸ ਕੰਪਨੀ ਤੋਂ ਮੇਰਾ ਖਹਿੜਾ ਛੁੱਟੇ। ਲੰਚ ਟਾਈਮ ਹੋ ਗਿਆ ਪਰ ਕੋਈ ਕਾਲ ਨਹੀਂ ਆਈ। ਲੰਚ ਕਰਨ ਲਈ ਕੰਟੀਨ ਵੱਲ ਗਿਆ ਤਾਂ ਦੇਖਿਆ ਤੇ ਸਵੇਰ ਦੀ ਕਾਹਲੀ ਵਿੱਚ ਉਹ ਆਪਣਾ ਟੀਫਨ ਤਾਂ ਘਰੇ ਹੀ ਭੁੱਲ ਆਇਆ ਸੀ। ਫਿਰ ਨਿਰਾਸ਼ ਸੋਚਿਆ ਤੇ ਚਲੋ ਕੰਟੀਨ ਵਿੱਚ ਦੇਖਦੇ ਹਾਂ ਤੇ ਕੀ ਬਣਿਆ, ਤੇ ਉੱਥੇ ਵੀ ਜਿੰਦਾ ਲੱਗਿਆ ਹੋਇਆ ਸੀ। ਅੱਜ ਦੇ ਦਿਨ ਕੰਟੀਨ ਵੀ ਬੰਦ ਸੀ। ਉਹ ਸੋਚ-ਸੋਚ ਕੇ ਬੜਾ ਪਰੇਸ਼ਾਨ ਹੋ ਰਿਹਾ ਸੀ ਕਿ ਅੱਜ ਕਿਹੋ ਜਿਹਾ ਦਿਨ ਚੜ੍ਹਿਆ ਏ, ਸਭ ਕੁਝ ਉਲਟਾ ਹੀ ਹੋ ਰਿਹਾ ਏ, ਕਿੰਨਾ ਬੇਕਾਰ ਹੈ ਦਿਨ ਅੱਜ ਦਾ। ਫਿਰ ਕਿਤੇ ਉਸਨੇ ਔਨਲਾਈਨ ਕੁਛ ਖਾਣ ਲਈ ਔਡਰ ਕੀਤਾ। ਉਹ ਖਾਣਾ ਵੀ ਬਿਲਕੁਲ ਬੇਸਵਾਦਾ ਤੇ ਬੇਹੀ ਸੀ। ਥੋੜ੍ਹਾ ਬਹੁਤਾ ਖਾਧਾ, ਬਾਕੀ ਡਸਟਬਿਨ ਵਿੱਚ ਵਗਾ ਕੇ ਮਾਰਿਆ। ਉਹ ਸੋਚ ਰਿਹਾ ਸੀ ਤੇ ਰੱਬ ਉਸ ਨਾਲ ਕੀ ਕਰ ਰਿਹਾ ਹੈ। ਅੱਜ ਤਾਂ ਢੰਗ ਦਾ ਖਾਣਾ ਵੀ ਨਹੀਂ ਨਸੀਬ ਹੋਇਆ। ਸ਼ਾਮ ਦੇ ਤਕਰੀਬਨ ਸਾਢੇ ਪੰਜ ਛੇ ਵੱਜ ਗਏ ਸੀ। ਉਸ ਨੂੰ ਇੱਕ ਕਾਲ ਆਈ। ਇਹ ਕਾਲ ਉਹੀ ਸੀ ਜਿਸ ਦੀ ਉਹ ਇੰਨੀ ਬੇਸਬਰੀ ਨਾਲ ਉਡੀਕ ਕਰ ਰਿਹਾ ਸੀ ਤੇ ਜਿਸ ਦੇ ਲਈ ਉਸਨੇ ਇੰਨੀ ਤਿਆਰੀ ਵੀ ਕਰੀ ਸੀ। ਜਦੋਂ ਇੰਟਰਵਿਊ ਚੱਲ ਰਹੀ ਸੀ ਤਾਂ ਆਵਾਜ਼ ਕੱਟ ਰਹੀ ਸੀ, ਤਾਂ ਇੱਕ ਵਾਰ ਤਾਂ ਫੋਨ ਵੀ ਕੱਟਿਆ ਗਿਆ। ਉਸਨੇ ਦੇਖਿਆ ਤਾਂ ਉਸ ਦਾ ਫੋਨ ਤਾਂ ਬੰਦ ਹੋ ਗਿਆ ਸੀ, ਤਾਂ ਬੈਟਰੀ ਚਾਰਜ ਨਹੀਂ ਕੀਤੀ ਸੀ। ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ ਤੇ ਫੋਨ ਨੇ ਵੀ ਹੁਣੇ ਬੰਦ ਹੋਣਾ ਸੀ। ਆਖਰਕਾਰ ਆਫਿਸ ਵਿੱਚੋਂ ਛੁੱਟੀ ਹੋਈ ਤੇ ਸੋਚਦਾ ਹੋਇਆ ਘਰੇ ਜਾ ਰਿਹਾ ਸੀ ਤੇ ਜਾ ਕੇ ਆਰਾਮ ਨਾਲ ਸੌਂ ਜਾਵਾਂਗਾ। ਤੇ ਅੱਜ ਦਾ ਕੰਮ ਸਾਰਾ ਦਿਨ ਭੱਜ ਦੌੜ ਵਾਲਾ ਸੀ। ਘਰ ਪਹੁੰਚ ਕੇ ਖਾਣਾ ਖਾ ਕੇ ਸੌਣ ਲਈ ਬਿਸਤਰਾ ਵਸਾਇਆ ਤੇ ਬਿਜਲੀ ਚਲੀ ਗਈ ਤੇ ਹੋਰ ਖਿਝ ਗਿਆ ਤੇ ਰੱਬ ਨੂੰ ਕੋਸਣ ਲੱਗ ਪਿਆ ਤੇ ਮੈਂ ਤੈਨੂੰ ਇੰਨਾ ਮੰਨਦਾ, ਤੂੰ ਸਵੇਰ ਦਾ ਮੇਰੇ ਨਾਲ ਕੈਸੀਆਂ ਖੇਡਾਂ ਖੇਡ ਰਿਹਾ। ਬੋਲ ਕਬੋਲ ਕਰਦੇ ਹੋਏ ਉਸ ਨੂੰ ਪਤਾ ਵੀ ਨਹੀਂ ਲੱਗਿਆ ਤੇ ਉਹ ਕਦੋਂ ਸੌਂ ਗਿਆ। ਸੁਪਨੇ ਵਿੱਚ ਉਸ ਦੀ ਰੱਬ ਨਾਲ ਗੱਲ ਹੋ ਰਹੀ ਸੀ ਤੇ ਉਹ ਕਹਿ ਰਿਹਾ ਸੀ ਤੇ ਤੁਸੀਂ ਚਾਹੁੰਦੇ ਕੀ ਹੋ? ਮੈਂ ਤੁਹਾਡਾ ਐਡਾ ਵੱਡਾ ਸੇਵਕ ਹਾਂ, ਮੈਂ ਇੰਨਾ ਪੂਜਾ ਪਾਠ ਕਰਦਾ, ਤੁਸੀਂ ਪਤਾ ਨਹੀਂ ਮੇਰੇ ਨਾਲ ਅੱਜ ਕੱਲ੍ਹ ਇੰਨਾ ਕੀ ਕਰਦੇ ਹੋ। ਅੱਜ ਦਾ ਦਿਨ ਦੇਖੋ ਕਿੰਨਾ ਖਰਾਬ ਸੀ। ਅਲਾਰਮ ਨਹੀਂ ਵੱਜਿਆ, ਮੋਟਰਸਾਈਕਲ ਖਰਾਬ ਹੋ ਗਿਆ, ਆਟੋ ਬੜੀ ਮੁਸ਼ਕਲ ਨਾਲ ਮਿਲਿਆ।
ਟਿਫਨ ਭੁੱਲ ਗਿਆ, ਕੰਟੀਨ ਬੰਦ ਹੋ ਗਈ, ਖਾਣਾ ਖਰਾਬ ਸੀ, ਕਾਲ ਆਈ ਤਾਂ ਫੋਨ ਬੰਦ ਸੀ, ਤੇ ਘਰੇ ਆ ਕੇ ਸੌਣ ਲੱਗਿਆ ਤਾਂ ਇੱਥੇ ਬਿਜਲੀ ਚਲੀ ਗਈ। ਤੁਸੀਂ ਚਾਹੁੰਦੇ ਕੀ ਹੋ? ਕਿਉਂ ਮੈਨੂੰ ਇੰਨਾ ਪਰੇਸ਼ਾਨ ਕਰ ਰਹੇ ਹੋ? ਤਾਂ ਰੱਬ ਨੇ ਕਿਹਾ, ਅੱਜ ਜੋ ਵੀ ਹੋਇਆ ਉਹ ਮੇਰੀ ਮਰਜ਼ੀ ਨਾਲ ਹੋਇਆ। ਮੈਂ ਜਾਣ ਬੁੱਝ ਕੇ ਇਹ ਪਤਾ ਨਹੀਂ ਲੱਗਣ ਦਿੱਤਾ ਤੇ ਅਲਾਰਮ ਕਦੋਂ ਵੱਜਿਆ। ਤੇਰਾ ਮੋਟਰਸਾਈਕਲ ਵੀ ਮੈਂ ਹੀ ਖਰਾਬ ਕੀਤਾ। ਮੈਂ ਹੀ ਚਾਹੁੰਦਾ ਸੀ ਤੂੰ ਲੇਟ ਹੋ ਜਾਵੇਂ। ਜੇਕਰ ਤੂੰ ਮੋਟਰਸਾਈਕਲ ਤੇ ਜਾਂਦਾ, ਤੇਰਾ ਐਕਸੀਡੈਂਟ ਹੋ ਜਾਣਾ ਸੀ। ਅੱਜ ਦੇ ਦਿਨ ਤੇਰਾ ਐਕਸੀਡੈਂਟ ਹੋਣਾ ਲਿਖਿਆ ਸੀ ਤੇ ਚੰਗਾ ਹੋਇਆ ਤੇ ਅੱਜ ਕੰਟੀਨ ਬੰਦ ਸੀ ਤੇ ਉਸ ਦਾ ਖਾਣਾ ਵੀ ਖਰਾਬ ਹੋ ਚੁੱਕਿਆ ਸੀ, ਜੋ ਤੈਨੂੰ ਬਹੁਤ ਜ਼ਿਆਦਾ ਬਿਮਾਰ ਕਰ ਸਕਦਾ ਸੀ। ਤਾਂ ਜਿਹੜੀ ਕਾਲ ਤੈਨੂੰ ਆਈ ਸੀ, ਜਿਹਦੀ ਵਜ੍ਹਾ ਨਾਲ ਤੂੰ ਜ਼ਿਆਦਾ ਪਰੇਸ਼ਾਨ ਹੋ ਰਿਹਾ, ਤੇਰੀ ਇੰਟਰਵਿਊ ਵਿੱਚ ਹੀ ਰਹਿ ਗਈ। ਤੂੰ ਇੱਕ ਨੰਬਰ ਦਾ ਘੁਟਾਲੇਬਾਜ਼ ਸੀ। ਨੌਕਰੀ ਦੇ ਨਾਂ ਤੇ ਤੇਰੇ ਨਾਲ ਠੱਗੀ ਵੱਜਣ ਵਾਲੀ ਸੀ, ਇਸ ਲਈ ਤੇਰਾ ਫੋਨ ਮੈਂ ਬੰਦ ਕਰ ਦਿੱਤਾ ਸੀ। ਤੇ ਰਹੀ ਗੱਲ ਲਾਈਟ ਦੀ, ਤੇ ਜੇਕਰ ਅੱਜ ਲਾਈਟ ਨਾ ਜਾਂਦੀ ਤਾਂ ਤੇਰੇ ਘਰ ਵਿੱਚ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਅੱਗ ਲੱਗ ਜਾਣੀ ਸੀ। ਤੂੰ ਮੇਰਾ ਬਹੁਤ ਨਾਮ ਜਪ ਰਿਹਾ ਹੈ, ਇਸ ਲਈ ਇਹ ਤੈਨੂੰ ਮੈਂ ਸਭ ਦੱਸ ਰਿਹਾ। ਹਰ ਕਿਸੇ ਨੂੰ ਇਹ ਸਭ ਨਹੀਂ ਦੱਸਦਾ। ਹਾਂ, ਇੱਕ ਗੱਲ ਹੋਰ, ਤਾਂ ਜੇਕਰ ਤੂੰ ਮੇਰੇ ਤੇ ਵਾਕਈ ਭਰੋਸਾ ਕਰਦਾ ਤਾਂ ਭਰੋਸਾ ਰੱਖ, ਜ਼ਿੰਦਗੀ ਵਿੱਚ ਕਦੇ ਵੀ ਤੇਰਾ ਮਾੜਾ ਨਹੀਂ ਹੋਣ ਦਿੰਦਾ। ਅਚਾਨਕ ਉਸ ਦੀ ਅੱਖ ਖੁੱਲ੍ਹ ਗਈ। ਉਹ ਰੱਬ ਦਾ ਬਾਰ-ਬਾਰ ਸ਼ੁਕਰਾਨਾ ਕਰ ਰਿਹਾ ਸੀ। ਸੋ ਦੋਸਤੋ, ਜ਼ਿੰਦਗੀ ਵਿੱਚ ਕਈ ਵਾਰ ਸਾਨੂੰ ਲੱਗਦਾ ਕਿ ਸਾਡੇ ਨਾਲ ਕੁਝ ਬੁਰਾ ਹੋ ਰਿਹਾ, ਇਹ ਗਲਤ ਹੋ ਗਿਆ, ਅਜਿਹਾ ਨਹੀਂ ਸੀ ਹੋਣਾ ਚਾਹੀਦਾ। ਤਾਂ ਜੇਕਰ ਤੁਸੀਂ ਅੱਗੇ ਜਾ ਕੇ ਤੁਸੀਂ ਪਲਟ ਕੇ ਦੇਖੋਗੇ, ਤੁਹਾਨੂੰ ਮਹਿਸੂਸ ਹੋਵੇਗਾ ਤੇ ਜੋ ਵੀ ਹੋਇਆ ਠੀਕ ਹੀ ਹੋਇਆ, ਤੁਹਾਡੇ ਫਾਇਦੇ ਲਈ ਹੋਇਆ। ਹਰ ਸਾਹ ਦੇ ਲਈ, ਹਰ ਪਲ ਦੇ ਲਈ ਉਸ ਡਾਢੇ ਦਾ ਸ਼ੁਕਰ ਕਰਿਆ ਕਰੋ, ਕਿਉਂਕਿ ਪਰਮਾਤਮਾ ਉਹ ਨਹੀਂ ਕਰਦਾ ਜੋ ਸਾਨੂੰ ਵਧੀਆ ਲੱਗਦਾ ਏ, ਸਗੋਂ ਉਹ ਕਰਦਾ ਏ ਜੋ ਸਾਡੇ ਲਈ ਵਧੀਆ ਹੁੰਦਾ ਏ। ਸੋ ਹਮੇਸ਼ਾ ਯਾਦ ਰੱਖੋ, ਜੇਕਰ ਤੁਸੀਂ ਚੰਗਾ ਸੁਣ ਰਹੇ ਹੋ, ਤੁਸੀਂ ਸ਼ਾਇਰੀ ਸੰਸਾਰ ਸੁਣ ਰਹੇ ਹੋ। ਇਸੇ ਤਰ੍ਹਾਂ ਦੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।